ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jasraj TV Moga YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇਕਰ ਕੋਈ ਵੀਰ ਸਾਥੋਂ ਇਦਾਂ ਦੀ ਵੀਡੀਓ ਬਣਾਉਣੀ ਚਾਹੁੰਦਾ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ 9501325844 ਹੈ ਜੀ। ਦੋਸਤੋ, ਅੱਜ ਦੀ ਵੀਡੀਓ ਕਵਰ ਕਰਨ ਲੱਗੇ ਹਾਂ ਪਿੰਡ ਬੰਬੀਹਾ ਭਾਈ, ਜ਼ਿਲ੍ਹਾ ਮੋਗਾ ਤੇ ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ ਜੀ। ਦੋਸਤੋ, ਬਾਈ ਜੀ ਹੁਣੀ ਖੇਤੀਬਾੜੀ ਦੇ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਪਸ਼ੂ ਬਾਈ ਦੇ ਵਧੀਆ ਚੰਗੇ ਬਰੀਡ ਵਾਲੇ ਰੱਖੇ ਹੋਏ ਆ। ਤੁਸੀਂ ਦੇਖ ਰਹੇ ਆ ਸਕਰੀਨ ਤੇ ਦੂਜਾ ਸੂਆ ਗੱਭਣ ਝੋਟੀ, ਇਹ ਬਾਈ ਨੇ ਸੇਲ ਕਰਨੀ ਆ। ਇਹਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ। ਆਓ ਕਰਦੇ ਹਾਂ ਜੀ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਬਾਈ, ਆਪਣਾ ਨਾਮ ਬਲਕਰਨ ਸਿੰਘ ਆ।
ਹਾਂਜੀ।
ਪਿੰਡ ਬੰਬੀਹਾ ਭਾਈ ਆ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ, ਫੋਨ ਨੰਬਰ?
ਫੋਨ ਨੰਬਰ ਹੈਗਾ ਬਈ ਆਪਣਾ 99687 03511।
ਇੱਕ ਵਾਰੀ ਨੰਬਰ ਹੋਰ ਬੋਲ ਦਿਓ।
99687 ਵੀਰੇ ਤੇ 03511।
ਠੀਕ ਆ ਬਾਈ, ਆਪਣੀ ਆਹ ਝੋਟੀ ਬਾਰੇ ਦੱਸੋ ਆਪਾਂ ਨੂੰ।
ਝੋਟੀ ਬਈ ਆਪਣੇ ਘਰ ਦੀ ਝੋਟੀ ਆ, ਠੀਕ ਹੈ ਨਾ?
ਠੀਕ ਹੈ ਜੀ।
ਤੇ ਇਹ ਦੂਜੇ ਸੂਏ ਆ ਵੀਰੇ।
ਦੂਜੇ ਸੂਏ ਗੱਭਣ?
ਹਾਂਜੀ, ਗੱਭਣ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਵੀਰੇ ਲੈਂਦੀ ਆ 10 ਕੁ ਦਿਨ ਲੈ ਜੂਗੀ ਨਾਰਮਲ।
ਠੀਕ ਹੈ, ਠੀਕ ਹੈ। ਤੇ ਇਹਦੇ ਸੀਮਨ ਕਿਹੜਾ ਲੱਗਾ?
ਸੀਮਨ ਊਂ ਯਾਦ ਤਾਂ ਹੈ ਨਹੀਂਗਾ ਵੀਰੇ।
ਹਾਂ।
ਸਰਕਾਰੀ ਭਰਾਇਆ ਸੀ ਆਪਾਂ, ਪੂਰਾ ਵਧੀਆ ਡਾਕਟਰ ਦਾ।
ਠੀਕ ਹੈ ਜੀ।
ਆਪਣੇ ਪਿੰਡ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਿੰਨਾ ਦੁੱਧ ਦਿੱਤਾ ਇਹਨੇ ਪਹਿਲੇ ਸੂਏ?
ਪਹਿਲੇ ਸੂਏ ਵੀਰੇ ਕੱਟੇ ਨੂੰ ਚੁੰਘਾ ਕੇ ਯਾਨੀ ਕਿ 11 ਕੁ ਕਿਲੋ ਦੁੱਧ ਵਧੀਆ ਦੇ ਦਿੰਦੀ ਹੈ।
ਠੀਕ ਹੈ, ਜਿਹੜੇ ਹਿਸਾਬ ਨਾਲ ਹਾਈਟ ਆ ਕੋਈ ਬਾਹਲਾ ਨਹੀਂ, 10-11 ਕਿਲੋ।
ਹਾਂ, ਹਾਂ, ਹਾਂ। ਘਰ ਦੀ।
ਠੀਕ ਹੈ, ਠੀਕ ਹੈ। ਪੂਰੀ ਸੀਲ ਠੰਡੀ ਆ?
ਹਾਂ, ਹਾਂ।
ਤੇ ਕਿੰਨਾ ਟਾਈਮ ਇਹਨੇ ਦੁੱਧ ਦਿੱਤਾ ਫਿਰ?
ਹੱਥ ਦੀ। ਦੁੱਧ ਬਈ ਇਹਨੇ ਦਿੱਤਾ 7.5 ਮਹੀਨੇ।
ਠੀਕ ਆ।
ਛੱਡੀ ਸੀਗੀ ਅਸੀਂ।
ਠੀਕ ਆ ਜੀ।
7.5 ਮਹੀਨੇ ਯਾਨੀ ਕਿ ਵਧੀਆ ਦੁੱਧ ਦਿੱਤਾ ਇਹਨੇ।
ਠੀਕ ਆ, ਪੂਰੀ ਸੀਲ ਸਾਊ ਆ?
ਹਾਂ, ਪੂਰੀ।
ਹੱਥ ਹੁੱਥ ਦਾ ਤਾਂ ਨਹੀਂ ਕਰਦੀ ਗੀ ਐਂ ਵੀ?
ਨਾ, ਨਾ, ਘਰ ਦੀ ਤੁਹਾਨੂੰ ਪਤਾ।
ਖੋਲ ਲਓ ਬਾਈ, ਆਪਾਂ ਤੋਰਾ ਵਿਖਾ ਦਈਏ। ਦੋਸਤੋ, ਤੁਸੀਂ ਝੋਟੀ ਦਾ ਤੋਰਾ ਦੇਖ ਸਕਦੇ ਆ, ਬਹੁਤ ਹੀ ਪਿਆਰਾ ਤੋਰਾ। ਥਣ ਲੇਵਾ ਤੁਸੀਂ ਇਹਦਾ ਚੈੱਕ ਕਰ ਸਕਦੇ ਆ, ਚਾਰੇ ਥਣ ਨਿਖੜਵੇਂ, ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਫੇਸ ਕੁਆਲਿਟੀ ਇਹਦੀ ਚੈੱਕ ਕਰ ਸਕਦੇ ਆ, ਪੂਰੇ ਵਜਨ ਵਜੂਦ ਦੀ ਆ ਦੋਸਤੋ। ਲੰਬਾਈ ਦੀ ਤੇ ਉਚਾਈ ਦੀ ਪੂਰੀ ਲੰਬੀ ਆ ਤੇ ਲੈਂਥ ਵੀ ਬਹੁਤ ਆ। ਤੁਸੀਂ ਦੇਖ ਸਕਦੇ ਆ, ਪੂਰੇ ਵੱਡੇ ਕੱਦ ਕਾਠ ਵਾਲੀ ਆ ਤੇ ਤੁਸੀਂ ਦੇਖ ਸਕਦੇ ਆ ਜੈਡ ਬਲੈਕ ਆ। ਬਾਈ ਨੇ ਦੱਸਿਆ ਵੀ ਪਹਿਲੇ ਸੂਏ ਇਹਨੇ 10-11 ਕਿਲੋ ਦੁੱਧ ਆਰਾਮ ਨਾਲ ਕੱਢਿਆ ਤੇ ਦੂਜੇ ਸੂਏ ਵਾਸਤੇ ਗੱਭਣ ਆ। ਹਫਤੇ ਦੀ ਬਾਈ, ਹਫਤੇ ਦੀ ਕੱਚੀ ਆ ਨਾ? ਹਫਤੇ ਦੀ ਕਿ?
ਹਾਂ ਬਈ, 8-9 ਦਿਨ ਆਰਾਮ ਨਾਲ।
ਹਾਂ, 8-9 ਦਿਨ ਦੋਸਤੋ ਇਹਨੇ ਆਰਾਮ ਨਾਲ ਲੈ ਜਾਣੇ ਆ। ਬਾਕੀ ਕੋਲੇ ਖੜੀਂ ਬਾਈ ਮਾੜਾ ਜਿਹਾ ਜਾ ਕੇ।
ਬਾਈ ਊਂ ਵੀ।
ਦੋਸਤੋ ਵੇਖ ਲਓ, ਤੁਸੀਂ ਅੰਦਾਜ਼ਾ ਲਾ ਸਕਦੇ ਆ। ਕਿੰਨੀ ਹਾਈਟ ਆ ਤੇਰੀ?
ਮੇਰੀ 6 ਫੁੱਟ ਆ ਬਾਈ।
ਦੋਸਤੋ ਵੇਖ ਲਓ, ਬਾਈ ਦੇ ਮੋਢੇ ਮੋਢੇ ਆਉਂਦੀ ਆ ਤੇ ਚੰਗੀ ਬਰੀਡ ਆ, ਮੋਹਰਾ ਨਸਲ ਚ ਪੈਂਦੀ ਆ। ਤੁਸੀਂ ਬੈਕ ਸਾਈਡ ਤੋਂ ਪਿੱਠ ਪੂਰਾ ਚੈੱਕ ਕਰ ਸਕਦੇ ਆ ਤੇ ਥਣ ਲੇਵਾ ਚੈੱਕ ਕਰ ਸਕਦੇ ਆ। ਬਹੁਤ ਹੀ ਪਿਆਰਾ ਬਹੁਤ ਹੀ ਪਿਆਰਾ ਥਣ ਲੱਗਾ ਹੋਇਆ ਤੇ ਚਾਰੇ ਥਣ ਨਿਕੜਵੇਂ ਕੱਲੇ ਕੱਲੇ ਗੈਪ ਤੇ ਲੱਗੇ ਹੋਏ ਆ। ਸਰਕਾਰੀ ਸੀਮਨ ਤੇ ਲੱਗਾ ਹੋਇਆ, ਬਾਈ ਕਹਿੰਦਾ ਵੀ ਨਾਮ ਨਹੀਂ ਚੇਤਾ, ਤੇ ਪੂਰਾ ਵਧੀਆ ਚੰਗਾ ਸੀਮਨ ਤੇ ਭਰਾਇਆ। ਪੂਰੇ ਵੱਡੇ ਕੱਦ ਕਾਠ ਦੀ ਆ, ਕੋਈ ਛੋਟੀ ਝੋਟੀ ਨਾ ਮੰਨ ਕੇ ਆਵੇ। ਬਾਕੀ ਤੁਸੀਂ ਜਦੋਂ ਆਓਗੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਦੇਖ ਕੇ। ਚੰਗੇ ਬਾਡੀ ਬਣਤਰ ਦੀ ਆ। ਚੱਲ ਖੋਲ ਲਾ ਉੱਥੇ ਬੰਦ ਬਈ, ਉੱਥੇ ਲੈ ਚੱਲ। ਦੋਸਤੋ, ਤੁਸੀਂ ਇੱਕ ਵਾਰੀ ਫੇਰ ਤੋਰਾ ਦੇਖ ਸਕਦੇ ਹੋ ਝੋਟੀ ਦਾ। ਫੁੱਲ ਵਜਨ ਆ, ਵੱਡੇ ਕੱਦ ਕਾਠ ਦੀ ਆ ਦੋਸਤੋ। ਕਈ ਵਾਰੀ ਕੈਮਰੇ ਤੋਂ ਦੋਸਤੋ ਪਸ਼ੂ ਡਰ ਜਾਂਦਾ, ਤਾਂ ਕਰਕੇ ਥੋੜਾ ਕਰਦੀ ਆ। ਉਦਾਂ ਬਾਈ ਨੇ ਦੱਸਿਆ ਵੀ ਬਿਲਕੁਲ ਸੀਲ ਸਾਊ ਆ, ਤੁਸੀਂ ਦੇਖ ਸਕਦੇ ਹੋ। ਹਫ਼ਤੇ ਦੀ ਕੱਚੀ ਆ, ਸਰਕਾਰੀ ਸੀਮਨ ਤੋਂ ਗੱਭਣ ਆ ਤੇ ਵਧੀਆ ਨਸਲ ਦੀ ਝੋਟੀ ਆ। ਸਿੰਗ ਸੁੰਗ ਪੂਰਾ ਵਧੀਆ ਕੁਆਲਿਟੀ ਦਾ ਲੱਗਾ ਹੋਇਆ ਤੇ ਥਣ ਦੇਖ ਸਕਦੇ ਆ, ਚਾਰੇ ਥਣ ਨਿਖਣਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਹਫ਼ਤੇ ਦੀ ਕੱਚੀ ਆ, ਪਹਿਲੇ ਸੂਏ ਦਾ 10-11 ਕਿਲੋ ਦਾ ਬਾਈ ਕਹਿੰਦਾ ਇਹਦਾ ਦੁੱਧ ਦਾ ਰਿਕਾਰਡ ਹੈ ਤੇ ਬਾਕੀ ਪੂਰੀ ਵੱਡੀ ਝੋਟੀ ਆ ਦੋਸਤੋ, 10-11 ਕਿਲੋ ਦੁੱਧ, ਕੋਈ ਇਹਨੂੰ ਬਾਹਲਾ ਨਹੀਂ। ਬਾਕੀ ਤੁਸੀਂ ਜਦੋਂ ਆਓਗੇ ਤੁਹਾਨੂੰ ਆਪੇ ਪਤਾ ਲੱਗ ਹੀ ਜਾਣਾ, ਝੋਟੀ ਵੇਖ ਕੇ ਅੰਦਾਜ਼ਾ ਤੁਸੀਂ ਆਪੇ ਲਾ ਸਕਦੇ ਆ। ਬਾਈ, ਕੀ ਡਿਮਾਂਡ ਕਰਦੇ ਆ ਆਪਾਂ ਇਹਦੀ?
ਡਿਮਾਂਡ ਬਾਈ 1.35 ਆਪਾਂ।
1,35,000?
ਹਾਂਜੀ, 1.35 ਮੰਗਿਆ।
ਮੌਕੇ ਤੇ ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਬਾਈ ਜ਼ਰੂਰ ਆਪਾਂ ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ।
ਜਿੰਨਾ ਵੀ ਹੋ ਸਕੇ।
ਤੇ ਦੋਸਤੋ, ਬਾਈ ਉਹਨਾਂ ਨੇ 1,35,000 ਰੁਪਈਆ ਇਹ ਝੋਟੀ ਦੀ ਡਿਮਾਂਡ ਕੀਤੀ ਆ। ਜੇਕਰ ਕੋਈ ਵੀਰ ਇਹ ਝੋਟੀ ਨੂੰ ਖਰੀਦਣਾ ਚਾਹੁੰਦਾ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ, ਤੁਸੀਂ ਉਹਦੇ ਤੇ ਕੰਟੈਕਟ ਕਰਕੇ ਇਹ ਝੋਟੀ ਨੂੰ ਖਰੀਦ ਸਕਦੇ ਆ ਜੀ। ਦੋਸਤੋ, ਸਾਡਾ ਕੰਮ ਹੁੰਦਾ ਕੇਵਲ ਵੀਡੀਓ ਬਣਾਉਣ ਦਾ, ਤਸੱਲੀ ਪਰਖ ਤੁਸੀਂ ਆਪ ਕਰਨੀ ਹੁੰਦੀ ਆ। ਬਾਈ ਦੇ ਘਰੇ ਆ ਕੇ ਤੁਸੀਂ ਤਸੱਲੀ ਕਰਕੇ ਇਹ ਝੋਟੀ ਨੂੰ ਖਰੀਦ ਸਕਦੇ ਆ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਇਹਨਾਂ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।